ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਦੀਵਾਲੀ ਆਫਰ ਬਾਈ। ਇਹ ਨਾ ਬਾਈ ਜਾਨਵਰ ਆਪਣੇ ਕੋਲੇ ਕਿਸੇ ਨੇ ਬੁੱਕ ਕਰਵਾਏ ਸੀਗੇ, ਯੂਪੀ ਆ ਬਿਹਾਰ ਦਾ ਬੰਦਾ ਸੀਗਾ ਤੇ ਵਿਜੇ ਕੁਮਾਰ ਪਤਾ ਨਹੀਂ ਉਹਦਾ ਬਾਈ, ਉਹਨੇ ਬੁੱਕ ਵਾਸਤੇ ਆਪਾਂ ਨੂੰ ਪੈਸੇ ਵੀ ਪਾਤੇ ਸੀਗੇ ਬੁੱਕ ਕਰਵਾਇਆ ਜਦੋਂ, ਠੀਕ ਹੈ, 500 ਰੁਪਈਆ। ਤੇ ਇਹ ਆਪਾਂ ਨਾ ਉਹਦੀ ਵੇਟ ਦੇ ਵਿੱਚ ਐਡੇ ਐਡੇ ਕਰ ਲਏ ਪੱਠੇ, ਇਹ ਵੱਡੇ ਆ, ਠੀਕ ਹੈ। ਉਹ ਬਾਈ ਦਾ ਨਾ ਤਾਂ ਬਾਈ ਫੋਨ ਲੱਗਦਾ, ਸਵਿਚ ਆਫ ਆਉਂਦਾ ਨਾ ਉਹਦਾ ਕੋਈ। ਮੈਂ ਫੇਸਬੁੱਕ 'ਤੇ ਬਹੁਤ ਆਈਡੀ ਊਡੀ ਭਾਲੀ, ਮਿਲੀ ਨਹੀਂ, ਠੀਕ ਹੈ। ਤੇ ਪਤਾ ਨਹੀਂ ਕੀ ਵਿਚਾਰੇ ਨਾਲ ਕੀ ਚੱਕਰ ਬਣਿਆ, ਮੇਰੇ ਕੋਲੇ ਫੋਨ ਨਹੀਂ ਆਇਆ ਉਹਦਾ, ਨਾ ਉਹਦਾ ਫੋਨ ਲੱਗ ਰਿਹਾ। ਤੇ ਇਹ ਰੋਕ ਕੇ ਐਡੇ ਐਡੇ ਕਰ ਲਏ। ਮੈਂ ਕਿਹਾ ਜੇ ਕਿਸੇ ਵੀਰ ਨੂੰ ਚਾਹੀਦੇ ਆ, ਠੀਕ ਆ ਭਰਾ, ਆਪਾਂ ਦੱਸ ਦਈਏ ਭਰਾ ਬਣ ਕੇ, ਇਹ ਯਾਨੀ ਕਿ ਉਹ ਨਹੀਂ ਕੀਤੇ, ਆਪਾਂ ਉਡਾਏ ਨਹੀਂ। ਫਿਰ ਉਡਾਏ ਆਏ ਨਹੀਂ ਬਾਈ, ਉਹਨਾਂ ਨੇ ਆਪਦੇ ਕੱਪੜੇ ਤੇ ਲਾਉਣਾ ਸੀ, ਕਹਿੰਦਾ ਬਾਈ ਇਹਨਾਂ ਨੂੰ ਹਿਲਾਇਓ ਨਾ ਛਤਰੀ ਤੇ। ਇਹ ਐਡੇ ਐਡੇ ਕਰ ਲਏ, ਕੀ ਕਾਰਨ ਇਹਦਾ ਹੁਣ ਬਰੀਡਿੰਗ ਵਾਸਤੇ ਰਹਿ ਗਏ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੇ ਨਾ, ਆਪਣੇ ਨਾਲ ਸੰਪਰਕ ਕਰ ਲੇ, ਆਪਾਂ ਬਹੁਤ ਸਸਤੇ ਰੇਟ 'ਚ ਹੀ ਦੇ ਦਾਂਗੇ, ਠੀਕ ਹੈ, ਕਿਉਂਕਿ ਬਰੀਡ ਵਾਸਤੇ ਰਹਿ ਗਏ ਬਾਈ, ਇਹ ਉਡਾਉਣ ਵਾਲੇ ਨਹੀਂ ਰਹੇ, ਕਿਉਂ ਗਵਾਉਣ ਵਾਲਾ ਕੰਮ ਹੋ ਜਾਊਗਾ। ਹੁਣ ਛਤਰੀਆਂ ਤੇ ਲੱਗਣਾ ਬਹੁਤ ਮੁਸ਼ਕਲ ਹੋ ਜੂ। ਤੇ ਇਹ ਪੱਠੇ ਨੇ ਬਾਈ, ਬਹੁਤ ਮਸਤ ਹੋਏ ਪਏ ਨੇ ਯਾਰ ਬਾਈ ਯਾਰ, ਠੀਕ ਹੈ ਜੀ। ਕਲਰ ਕੁਲਰ ਇਹਨਾਂ ਦੇ ਲਾਇਆ ਸੀਗਾ। ਤੇ ਜੇ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਕਰ ਲਓ ਜੀ ਕਾਲ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਠੀਕ ਹੈ। ਬਹੁਤ ਘੱਟ ਰੇਟ ਤੇ ਹੀ ਦੇ ਦਾਂਗੇ ਬਾਈ ਯਾਰ, ਇਹ ਐਂ ਸਮਝ ਲਓ ਵੀ ਦੀਵਾਲੀ ਆਫਰ ਹੀ ਹੈ। ਕਰ ਲਓ ਫੋਨ ਤੇ ਕੱਲ੍ਹ ਤੱਕ ਆਪਾਂ ਪਹੁੰਚਾ ਦਾਂਗੇ। ਜੇ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਕਰ ਲਓ ਮਿੱਤਰੋ ਕਾਲ।